ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਸਤਰਕ ਹੋ ਜਾਓ, ਸੀਜ਼ ਫਾਇਰ ਸੰਧੀ ਪਾਕਿਸਤਾਨ ਨੇ ਤੋੜ ਦਿੱਤੀ ਹੈ। ਮਹਿਜ਼ ਤਿੰਨ ਘੰਟੇ ਵੀ ਨਹੀਂ ਪਾਕਿਸਤਾਨ ਆਪਣੀ ਜ਼ੁਬਾਨ ਉੱਤੇ ਟਿਕ ਪਾਇਆ। ਜਿਹੜੀ ਸੰਧੀ ਅਮਰੀਕਾ ਕਰਵਾਉਂਦਾ ਹੈ, ਉਹ ਤਿੰਨਾਂ ਘੰਟਿਆਂ ਬਾਅਦ ਐਲਓਸੀ ਉੱਤੇ ਪਹਿਲਾਂ ਹਲਕੀ ਫਾਇਰਿੰਗ ਹੁੰਦੀ ਹੈ, ਜਿਸ ਨੂੰ ਹਾਲਾਂਕਿ ਅਸੀਂ ਸੰਧੀ ਤੋੜਨ ਦਾ ਜਿਹੜਾ ਕੀ ਹੈ ਨਤੀਜਾ ਨਹੀਂ ਮੰਨ ਸਕਦੇ, ਉਸ ਚੋਂ ਕੱਢ ਸਕਦੇ। ਪਰ ਹੁਣ ਡਰੋਨ ਦੇਖੇ ਗਏ ਨੇ ਪੰਜਾਬ ਦੇ ਵਿੱਚ ਵੀ ਤੇ ਰਾਜਸਥਾਨ ਦੇ ਬਾੜਮੇਰ ਤੋਂ ਡਰੋਨਸ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਉਧਰ ਹੀ ਗੱਲ ਕਰੀਏ ਤਾਂ ਖਾਲੜਾ ਦੇ ਖਾਲੜਾ ਥਾਣੇ ਦੇ ਅਧੀਨ ਆਉਂਦਾ ਪਿੰਡ ਦੋਦਾ, ਉੱਥੋਂ ਰਿਪੋਰਟ ਆ ਰਹੀ ਹੈ ਕਿ ਪਾਕਿਸਤਾਨੀ ਡਰੋਨ ਦੇਖਿਆ ਗਿਆ। ਸ਼੍ਰੀਨਗਰ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜਾ ਹੈ ਭਾਰਤ ਦਾ ਐਸ ਚਾਰ ਸੌ, ਉਸ ਨੂੰ ਫਿਰ ਤੋਂ ਵਰਤੋਂ ਦੇ ਵਿੱਚ ਲਿਆਂਦਾ ਗਿਆ ਭਾਰਤੀ ਫੌਜ ਵੱਲੋਂ। ਇਸ ਤੋਂ ਇਲਾਵਾ ਹੋਰ ਕਈ ਥਾਵਾਂ ਉੱਤੇ ਮੁੜ ਤੋਂ ਡਰੋਨ ਐਕਸ਼ਨ ਦੇਖਿਆ ਗਿਆ। ਪੰਜਾਬ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ, ਕਿਉਂਕਿ ਮੁੜ ਤੋਂ ਬਲੈਕ ਆਊਟ ਕਰ ਦਿੱਤਾ ਗਿਆ ਬਾਰਡਰ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ ਵੀ ਆਉਂਦਾ। ਫਾਜ਼ਿਲਕਾ ਬਲੈਕ ਆਊਟ ਕਰ ਦਿੱਤਾ ਗਿਆ, ਫਿਰੋਜ਼ਪੁਰ ਬਲੈਕ ਆਊਟ ਕਰ ਦਿੱਤਾ ਗਿਆ, ਪਠਾਨਕੋਟ ਦੇ ਵਿੱਚ ਬਲੈਕ ਆਊਟ ਹੋਇਆ, ਉਧਰ ਹੀ ਮੁਕਤਸਰ ਦਾ ਵੀ ਜ਼ਿਕਰ ਆ ਰਿਹਾ। ਤਾਂ ਜਿਵੇਂ ਜਿਵੇਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਜਾ ਰਹੇ ਹਾਂ। ਤਾਂ ਲਾਈਟਾਂ ਬੁਝਾ ਲਓ, ਖਤਰਾ ਹੋ ਸਕਦਾ ਹੈ। ਹਾਲਾਂਕਿ ਜੋ ਤਾਜ਼ਾ ਤਸਵੀਰਾਂ ਤੁਹਾਨੂੰ ਆਈਆਂ ਨੇ ਸਾਹਮਣੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੱਖਰੀ ਵੀਡੀਓਜ਼ ਦੇ ਵਿੱਚ, ਪਰ ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ ਬਣਾਈ ਜਾ ਰਹੀ ਹੈ, ਤਾਂ ਕਿ ਛੇਤੀ ਤੁਹਾਡੇ ਤਾਈਂ ਜਾਣਕਾਰੀ ਪਹੁੰਚ ਸਕੇ ਕਿ ਸੀਜ਼ ਫਾਇਰ ਪਾਕਿਸਤਾਨ ਨੇ ਕਥਿਤ ਤੌਰ ਤੇ ਵਾਇਲੇਟ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਉੱਤੇ ਹਮਲਿਆਂ ਦੀ ਗੱਲ ਆ ਰਹੀ ਹੈ ਤੇ ਐਲਓਸੀ ਉੱਤੇ ਫਾਇਰਿੰਗ ਦੀ ਗੱਲ ਆ ਰਹੀ ਹੈ। ਇਸ ਤੋਂ ਇਲਾਵਾ ਡਰੋਨਸ ਵੀ ਫਿਰ ਤੋਂ ਦੇਖੇ ਗਏ ਨੇ। ਕਸ਼ਮੀਰ ਦੀ ਗੱਲ ਕਰ ਲਈਏ ਤਾਂ ਉੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਡਰੋਨਸ ਦੇਖੇ ਗਏ ਨੇ। ਪੰਜਾਬ ਦੇ ਵਿੱਚ ਵੀ ਜ਼ਿਕਰ ਆ ਰਿਹਾ ਤੇ ਰਾਜਸਥਾਨ ਦੇ ਬਾੜਮੇਰ ਦੇ ਵਿੱਚ ਵੀ ਪਾਕਿਸਤਾਨੀ ਡਰੋਨ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਬਲੈਕਆਊਟ ਫਿਰੋਜ਼ਪੁਰ, ਮੁਕਤਸਰ ਤੇ ਨਾਲ ਦੀ ਨਾਲ ਫਾਜ਼ਿਲਕਾ ਦੇ ਵਿੱਚ ਕਰ ਦਿੱਤਾ ਗਿਆ। ਤੇ ਉਧਰ ਹੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਮਲਾ ਜਿਹੜਾ ਹੋਇਆ, ਉਹ ਇੱਕ ਪਾਕਿਸਤਾਨ ਵੱਲੋਂ ਕੀਤਾ ਗਿਆ ਹਮਲਾ, ਜੋ ਕਿ ਅਖਨੂਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਡਰੋਨ ਚਲਾਏ ਗਏ ਸ਼੍ਰੀਨਗਰ ਦੇ ਅਖਨੂਰ ਦੇ ਵਿੱਚ, ਜਿੱਥੇ ਏਅਰ ਡਿਫੈਂਸ ਸਿਸਟਮ ਮੁੜ ਤੋਂ ਐਕਟਿਵ ਕਰ ਦਿੱਤਾ ਗਿਆ ਤੇ ਡਰੋਨਸ ਨੂੰ ਨਾਕਾਮ ਕੀਤਾ ਜਾ ਰਿਹਾ। ਤਾਂ ਲਗਾਤਾਰ ਚਰਚਾ ਛਿੜੀ ਹੋਈ ਸੀ ਕਿ ਹੁਣ ਸੀਜ਼ਫਾਇਰ ਹੋ ਗਿਆ, ਲੋਕਾਂ ਨੇ ਹਲੇ ਰਾਹਤ ਦੀ ਸਾਹ ਲਈ ਹੀ ਸੀ ਕਿ ਉਸ ਤੋਂ ਬਾਅਦ ਫਿਰ ਹੁਣ ਊਧਮਪੁਰ, ਖਾਸ ਤੌਰ ਤੇ ਜੰਮੂ ਦੇ ਊਧਮਪੁਰ ਦੇ ਵਿੱਚ ਡਰੋਨਸ ਨਸ਼ਟ ਕੀਤੇ ਗਏ ਨੇ। ਫਿਰ ਤੋਂ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਡਰੋਨਸ ਨੂੰ ਕਾਬੂ ਕੀਤਾ, ਉਹਨਾਂ ਨੂੰ ਨਾਕਾਮ ਕੀਤਾ। ਉਸ ਦੀਆਂ ਤਸਵੀਰਾਂ ਵੀ ਬਕਾਇਦਾ ਸਾਹਮਣੇ ਆ ਚੁੱਕੀਆਂ ਨੇ, ਜਲਦ ਤੁਹਾਡੀ ਸਕਰੀਨ ਤੇ ਉਹ ਵੀ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕੋਗੇ। ਤਾਂ ਇਨਫੋਰਮੇਸ਼ਨ ਸਟੀਕ ਦਿੱਤੀ ਜਾਏ, ਤੁਹਾਡੇ ਤਾਈਂ ਸਹੀ ਟਾਈਮ ਤੇ ਪਹੁੰਚੇ। ਲਾਈਟਾਂ ਬੁਝਾ ਲਓ ਜਿੱਥੇ ਵੀ ਤੁਸੀਂ ਮੌਜੂਦ ਹੋ, ਖਾਸ ਕਰਕੇ ਬਾਰਡਰ ਇਲਾਕਿਆਂ ਵਾਲੇ, ਤਾਂ ਜੋ ਖਤਰੇ ਤੋਂ ਬਚਿਆ ਜਾ ਸਕੇ। ਅਜਿਹੀਆਂ ਕੋਝੀਆਂ ਚਾਲਾਂ ਚੀਨ ਕਿਸੇ ਟਾਈਮ ਭਾਰਤ ਨਾਲ ਕਰ ਚੁੱਕਿਆ ਤੇ ਹੁਣ ਪਾਕਿਸਤਾਨ ਦੀ ਵੀ ਇਹ ਜਿਹੀ ਹਰਕਤ ਦੇਖਣ ਨੂੰ ਮਿਲ ਰਹੀ ਹੈ। ਤਾਂ ਇੱਕ ਵਾਰ ਫਿਰ ਤੋਂ ਜਾਣਕਾਰੀ ਦੁਹਰਾ ਦਿੰਨੇ ਆ, ਬਾਰਡਰ ਇਲਾਕਿਆਂ ਦੇ ਵਿੱਚ ਮੁੜ ਤੋਂ ਬਲੈਕਆਊਟ ਦੀ ਹਦਾਇਤ ਹੈ, ਲੋਕ ਕਿਤੇ ਢਿੱਲੇ ਨਾ ਰਹਿ ਜਾਣ। ਪਾਕਿਸਤਾਨ ਨੇ ਸੀਜ਼ਫਾਇਰ ਦੀ ਵਾਇਲੇਸ਼ਨ ਕਰ ਦਿੱਤੀ। ਤੁਸੀਂ ਮੈਂ ਕਰਨ ਹਾਂਡਾ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਸਤਰਕ ਹੋ ਜਾਓ, ਸੀਜ਼ ਫਾਇਰ ਸੰਧੀ ਪਾਕਿਸਤਾਨ ਨੇ ਤੋੜ ਦਿੱਤੀ ਹੈ। ਮਹਿਜ਼ ਤਿੰਨ ਘੰਟੇ ਵੀ ਨਹੀਂ ਪਾਕਿਸਤਾਨ ਆਪਣੀ ਜ਼ੁਬਾਨ ਉੱਤੇ ਟਿਕ ਪਾਇਆ। ਜਿਹੜੀ ਸੰਧੀ ਅਮਰੀਕਾ ਕਰਵਾਉਂਦਾ ਹੈ, ਉਹ ਤਿੰਨਾਂ ਘੰਟਿਆਂ ਬਾਅਦ ਐਲਓਸੀ ਉੱਤੇ ਪਹਿਲਾਂ ਹਲਕੀ ਫਾਇਰਿੰਗ ਹੁੰਦੀ ਹੈ, ਜਿਸ ਨੂੰ ਹਾਲਾਂਕਿ ਅਸੀਂ ਸੰਧੀ ਤੋੜਨ ਦਾ ਜਿਹੜਾ ਕੀ ਹੈ ਨਤੀਜਾ ਨਹੀਂ ਮੰਨ ਸਕਦੇ, ਉਸ ਚੋਂ ਕੱਢ ਸਕਦੇ। ਪਰ ਹੁਣ ਡਰੋਨ ਦੇਖੇ ਗਏ ਨੇ ਪੰਜਾਬ ਦੇ ਵਿੱਚ ਵੀ ਤੇ ਰਾਜਸਥਾਨ ਦੇ ਬਾੜਮੇਰ ਤੋਂ ਡਰੋਨਸ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਉਧਰ ਹੀ ਗੱਲ ਕਰੀਏ ਤਾਂ ਖਾਲੜਾ ਦੇ ਖਾਲੜਾ ਥਾਣੇ ਦੇ ਅਧੀਨ ਆਉਂਦਾ ਪਿੰਡ ਦੋਦਾ, ਉੱਥੋਂ ਰਿਪੋਰਟ ਆ ਰਹੀ ਹੈ ਕਿ ਪਾਕਿਸਤਾਨੀ ਡਰੋਨ ਦੇਖਿਆ ਗਿਆ। ਸ਼੍ਰੀਨਗਰ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜਾ ਹੈ ਭਾਰਤ ਦਾ ਐਸ ਚਾਰ ਸੌ, ਉਸ ਨੂੰ ਫਿਰ ਤੋਂ ਵਰਤੋਂ ਦੇ ਵਿੱਚ ਲਿਆਂਦਾ ਗਿਆ ਭਾਰਤੀ ਫੌਜ ਵੱਲੋਂ। ਇਸ ਤੋਂ ਇਲਾਵਾ ਹੋਰ ਕਈ ਥਾਵਾਂ ਉੱਤੇ ਮੁੜ ਤੋਂ ਡਰੋਨ ਐਕਸ਼ਨ ਦੇਖਿਆ ਗਿਆ। ਪੰਜਾਬ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ, ਕਿਉਂਕਿ ਮੁੜ ਤੋਂ ਬਲੈਕ ਆਊਟ ਕਰ ਦਿੱਤਾ ਗਿਆ ਬਾਰਡਰ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ ਵੀ ਆਉਂਦਾ, ਫਾਜ਼ਿਲਕਾ ਬਲੈਕ ਆਊਟ ਕਰ ਦਿੱਤਾ ਗਿਆ, ਫਿਰੋਜ਼ਪੁਰ ਬਲੈਕ ਆਊਟ ਕਰ ਦਿੱਤਾ ਗਿਆ, ਪਠਾਨਕੋਟ ਦੇ ਵਿੱਚ ਬਲੈਕ ਆਊਟ ਹੋਇਆ, ਉਧਰ ਹੀ ਮੁਕਤਸਰ ਦਾ ਵੀ ਜ਼ਿਕਰ ਆ ਰਿਹਾ। ਤਾਂ ਜਿਵੇਂ ਜਿਵੇਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਜਾ ਰਹੇ ਹਾਂ। ਤਾਂ ਲਾਈਟਾਂ ਬੁਝਾ ਲਓ, ਖਤਰਾ ਹੋ ਸਕਦਾ ਹੈ। ਹਾਲਾਂਕਿ ਜੋ ਤਾਜ਼ਾ ਤਸਵੀਰਾਂ ਤੁਹਾਨੂੰ ਆਈਆਂ ਨੇ ਸਾਹਮਣੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੱਖਰੀ ਵੀਡੀਓਜ਼ ਦੇ ਵਿੱਚ, ਪਰ ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ ਬਣਾਈ ਜਾ ਰਹੀ ਹੈ, ਤਾਂ ਕਿ ਛੇਤੀ ਤੁਹਾਡੇ ਤਾਈਂ ਜਾਣਕਾਰੀ ਪਹੁੰਚ ਸਕੇ ਕਿ ਸੀਜ਼ ਫਾਇਰ ਪਾਕਿਸਤਾਨ ਨੇ ਕਥਿਤ ਤੌਰ ਤੇ ਵਾਇਲੇਟ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਉੱਤੇ ਹਮਲਿਆਂ ਦੀ ਗੱਲ ਆ ਰਹੀ ਹੈ ਤੇ ਐਲਓਸੀ ਉੱਤੇ ਫਾਇਰਿੰਗ ਦੀ ਗੱਲ ਆ ਰਹੀ ਹੈ। ਇਸ ਤੋਂ ਇਲਾਵਾ ਡਰੋਨਸ ਵੀ ਫਿਰ ਤੋਂ ਦੇਖੇ ਗਏ ਨੇ। ਕਸ਼ਮੀਰ ਦੀ ਗੱਲ ਕਰ ਲਈਏ ਤਾਂ ਉੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਡਰੋਨਸ ਦੇਖੇ ਗਏ ਨੇ। ਪੰਜਾਬ ਦੇ ਵਿੱਚ ਵੀ ਜ਼ਿਕਰ ਆ ਰਿਹਾ ਤੇ ਰਾਜਸਥਾਨ ਦੇ ਬਾੜਮੇਰ ਦੇ ਵਿੱਚ ਵੀ ਪਾਕਿਸਤਾਨੀ ਡਰੋਨ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਬਲੈਕਆਊਟ ਫਿਰੋਜ਼ਪੁਰ, ਮੁਕਤਸਰ ਤੇ ਨਾਲ ਦੀ ਨਾਲ ਫਾਜ਼ਿਲਕਾ ਦੇ ਵਿੱਚ ਕਰ ਦਿੱਤਾ ਗਿਆ। ਤੇ ਉਧਰ ਹੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਮਲਾ ਜਿਹੜਾ ਹੋਇਆ, ਉਹ ਇੱਕ ਪਾਕਿਸਤਾਨ ਵੱਲੋਂ ਕੀਤਾ ਗਿਆ ਹਮਲਾ, ਜੋ ਕਿ ਅਖਨੂਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਡਰੋਨ ਚਲਾਏ ਗਏ। ਸ਼੍ਰੀਨਗਰ ਦੇ ਅਖਨੂਰ ਦੇ ਵਿੱਚ, ਜਿੱਥੇ ਏਅਰ ਡਿਫੈਂਸ ਸਿਸਟਮ ਮੁੜ ਤੋਂ ਐਕਟਿਵ ਕਰ ਦਿੱਤਾ ਗਿਆ ਤੇ ਡਰੋਨਸ ਨੂੰ ਨਾਕਾਮ ਕੀਤਾ ਜਾ ਰਿਹਾ। ਤਾਂ ਲਗਾਤਾਰ ਚਰਚਾ ਛਿੜੀ ਹੋਈ ਸੀ ਕਿ ਹੁਣ ਸੀਜ਼ਫਾਇਰ ਹੋ ਗਿਆ, ਲੋਕਾਂ ਨੇ ਹਲੇ ਰਾਹਤ ਦੀ ਸਾਹ ਲਈ ਹੀ ਸੀ ਕਿ ਉਸ ਤੋਂ ਬਾਅਦ ਫਿਰ ਹੁਣ ਊਧਮਪੁਰ, ਖਾਸ ਤੌਰ ਤੇ ਜੰਮੂ ਦੇ ਊਧਮਪੁਰ ਦੇ ਵਿੱਚ ਡਰੋਨਸ ਨਸ਼ਟ ਕੀਤੇ ਗਏ ਨੇ। ਫਿਰ ਤੋਂ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਡਰੋਨਸ ਨੂੰ ਕਾਬੂ ਕੀਤਾ, ਉਹਨਾਂ ਨੂੰ ਨਾਕਾਮ ਕੀਤਾ। ਉਸ ਦੀਆਂ ਤਸਵੀਰਾਂ ਵੀ ਬਕਾਇਦਾ ਸਾਹਮਣੇ ਆ ਚੁੱਕੀਆਂ ਨੇ, ਜਲਦ ਤੁਹਾਡੀ ਸਕਰੀਨ ਤੇ ਉਹ ਵੀ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕੋਗੇ। ਤਾਂ ਇਨਫੋਰਮੇਸ਼ਨ ਸਟੀਕ ਦਿੱਤੀ ਜਾਏ, ਤੁਹਾਡੇ ਤਾਈਂ ਸਹੀ ਟਾਈਮ ਤੇ ਪਹੁੰਚੇ। ਲਾਈਟਾਂ ਬੁਝਾ ਲਓ ਜਿੱਥੇ ਵੀ ਤੁਸੀਂ ਮੌਜੂਦ ਹੋ, ਖਾਸ ਕਰਕੇ ਬਾਰਡਰ ਇਲਾਕਿਆਂ ਵਾਲੇ, ਤਾਂ ਜੋ ਖਤਰੇ ਤੋਂ ਬਚਿਆ ਜਾ ਸਕੇ। ਅਜਿਹੀਆਂ ਕੋਝੀਆਂ ਚਾਲਾਂ ਚੀਨ ਕਿਸੇ ਟਾਈਮ ਭਾਰਤ ਨਾਲ ਕਰ ਚੁੱਕਿਆ ਤੇ ਹੁਣ ਪਾਕਿਸਤਾਨ ਦੀ ਵੀ ਇਹ ਜਿਹੀ ਹਰਕਤ ਦੇਖਣ ਨੂੰ ਮਿਲ ਰਹੀ ਹੈ। ਤੇ ਇੱਕ ਵਾਰ ਫਿਰ ਤੋਂ ਜਾਣਕਾਰੀ ਦੁਹਰਾ ਦਿੰਨੇ ਆ, ਬਾਰਡਰ ਇਲਾਕਿਆਂ ਦੇ ਵਿੱਚ ਮੁੜ ਤੋਂ ਬਲੈਕਆਊਟ ਦੀ ਹਦਾਇਤ ਹੈ, ਲੋਕ ਕਿਤੇ ਢਿੱਲੇ ਨਾ ਰਹਿ ਜਾਣ। ਪਾਕਿਸਤਾਨ ਨੇ ਸੀਜ਼ਫਾਇਰ ਦੀ ਵਾਇਲੇਸ਼ਨ ਕਰ ਦਿੱਤੀ। ਤੁਸੀਂ ਮੈਂ ਕਰਨ ਹਾਂਡਾ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਸਤਰਕ ਹੋ ਜਾਓ, ਸੀਜ਼ ਫਾਇਰ ਸੰਧੀ ਪਾਕਿਸਤਾਨ ਨੇ ਤੋੜ ਦਿੱਤੀ ਹੈ। ਮਹਿਜ਼ ਤਿੰਨ ਘੰਟੇ ਵੀ ਨਹੀਂ ਪਾਕਿਸਤਾਨ ਆਪਣੀ ਜ਼ੁਬਾਨ ਉੱਤੇ ਟਿਕ ਪਾਇਆ। ਜਿਹੜੀ ਸੰਧੀ ਅਮਰੀਕਾ ਕਰਵਾਉਂਦਾ ਹੈ, ਉਹ ਤਿੰਨਾਂ ਘੰਟਿਆਂ ਬਾਅਦ ਐਲਓਸੀ ਉੱਤੇ ਪਹਿਲਾਂ ਹਲਕੀ ਫਾਇਰਿੰਗ ਹੁੰਦੀ ਹੈ, ਜਿਸ ਨੂੰ ਹਾਲਾਂਕਿ ਅਸੀਂ ਸੰਧੀ ਤੋੜਨ ਦਾ ਜਿਹੜਾ ਕੀ ਹੈ ਨਤੀਜਾ ਨਹੀਂ ਮੰਨ ਸਕਦੇ, ਉਸ ਚੋਂ ਕੱਢ ਸਕਦੇ। ਪਰ ਹੁਣ ਡਰੋਨ ਦੇਖੇ ਗਏ ਨੇ ਪੰਜਾਬ ਦੇ ਵਿੱਚ ਵੀ ਤੇ ਰਾਜਸਥਾਨ ਦੇ ਬਾੜਮੇਰ ਤੋਂ ਡਰੋਨਸ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਉਧਰ ਹੀ ਗੱਲ ਕਰੀਏ ਤਾਂ ਖਾਲੜਾ ਦੇ ਖਾਲੜਾ ਥਾਣੇ ਦੇ ਅਧੀਨ ਆਉਂਦਾ ਪਿੰਡ ਦੋਦਾ, ਉੱਥੋਂ ਰਿਪੋਰਟ ਆ ਰਹੀ ਹੈ ਕਿ ਪਾਕਿਸਤਾਨੀ ਡਰੋਨ ਦੇਖਿਆ ਗਿਆ। ਸ਼੍ਰੀਨਗਰ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜਾ ਹੈ ਭਾਰਤ ਦਾ ਐਸ ਚਾਰ ਸੌ, ਉਸ ਨੂੰ ਫਿਰ ਤੋਂ ਵਰਤੋਂ ਦੇ ਵਿੱਚ ਲਿਆਂਦਾ ਗਿਆ ਭਾਰਤੀ ਫੌਜ ਵੱਲੋਂ। ਇਸ ਤੋਂ ਇਲਾਵਾ ਹੋਰ ਕਈ ਥਾਵਾਂ ਉੱਤੇ ਮੁੜ ਤੋਂ ਡਰੋਨ ਐਕਸ਼ਨ ਦੇਖਿਆ ਗਿਆ। ਪੰਜਾਬ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ, ਕਿਉਂਕਿ ਮੁੜ ਤੋਂ ਬਲੈਕ ਆਊਟ ਕਰ ਦਿੱਤਾ ਗਿਆ ਬਾਰਡਰ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ ਵੀ ਆਉਂਦਾ, ਫਾਜ਼ਿਲਕਾ ਬਲੈਕ ਆਊਟ ਕਰ ਦਿੱਤਾ ਗਿਆ, ਫਿਰੋਜ਼ਪੁਰ ਬਲੈਕ ਆਊਟ ਕਰ ਦਿੱਤਾ ਗਿਆ, ਪਠਾਨਕੋਟ ਦੇ ਵਿੱਚ ਬਲੈਕ ਆਊਟ ਹੋਇਆ, ਉਧਰ ਹੀ ਮੁਕਤਸਰ ਦਾ ਵੀ ਜ਼ਿਕਰ ਆ ਰਿਹਾ। ਤਾਂ ਜਿਵੇਂ ਜਿਵੇਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਜਾ ਰਹੇ ਹਾਂ। ਤਾਂ ਲਾਈਟਾਂ ਬੁਝਾ ਲਓ, ਖਤਰਾ ਹੋ ਸਕਦਾ ਹੈ। ਹਾਲਾਂਕਿ ਜੋ ਤਾਜ਼ਾ ਤਸਵੀਰਾਂ ਤੁਹਾਨੂੰ ਆਈਆਂ ਨੇ ਸਾਹਮਣੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੱਖਰੀ ਵੀਡੀਓਜ਼ ਦੇ ਵਿੱਚ, ਪਰ ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ ਬਣਾਈ ਜਾ ਰਹੀ ਹੈ, ਤਾਂ ਕਿ ਛੇਤੀ ਤੁਹਾਡੇ ਤਾਈਂ ਜਾਣਕਾਰੀ ਪਹੁੰਚ ਸਕੇ ਕਿ ਸੀਜ਼ ਫਾਇਰ ਪਾਕਿਸਤਾਨ ਨੇ ਕਥਿਤ ਤੌਰ ਤੇ ਵਾਇਲੇਟ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਉੱਤੇ ਹਮਲਿਆਂ ਦੀ ਗੱਲ ਆ ਰਹੀ ਹੈ ਤੇ ਐਲਓਸੀ ਉੱਤੇ ਫਾਇਰਿੰਗ ਦੀ ਗੱਲ ਆ ਰਹੀ ਹੈ। ਇਸ ਤੋਂ ਇਲਾਵਾ ਡਰੋਨਸ ਵੀ ਫਿਰ ਤੋਂ ਦੇਖੇ ਗਏ ਨੇ। ਕਸ਼ਮੀਰ ਦੀ ਗੱਲ ਕਰ ਲਈਏ ਤਾਂ ਉੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਡਰੋਨਸ ਦੇਖੇ ਗਏ ਨੇ। ਪੰਜਾਬ ਦੇ ਵਿੱਚ ਵੀ ਜ਼ਿਕਰ ਆ ਰਿਹਾ ਤੇ ਰਾਜਸਥਾਨ ਦੇ ਬਾੜਮੇਰ ਦੇ ਵਿੱਚ ਵੀ ਪਾਕਿਸਤਾਨੀ ਡਰੋਨ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਬਲੈਕਆਊਟ ਫਿਰੋਜ਼ਪੁਰ, ਮੁਕਤਸਰ ਤੇ ਨਾਲ ਦੀ ਨਾਲ ਫਾਜ਼ਿਲਕਾ ਦੇ ਵਿੱਚ ਕਰ ਦਿੱਤਾ ਗਿਆ। ਤੇ ਉਧਰ ਹੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਮਲਾ ਜਿਹੜਾ ਹੋਇਆ, ਉਹ ਇੱਕ ਪਾਕਿਸਤਾਨ ਵੱਲੋਂ ਕੀਤਾ ਗਿਆ ਹਮਲਾ, ਜੋ ਕਿ ਅਖਨੂਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਡਰੋਨ ਉਧਮਪੁਰ, ਖਾਸ ਤੌਰ ਤੇ ਜੰਮੂ ਦੇ ਉਧਮਪੁਰ ਦੇ ਵਿੱਚ ਡਰੋਨਸ ਨਸ਼ਟ ਕੀਤੇ ਗਏ ਨੇ। ਫਿਰ ਤੋਂ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਡਰੋਨਸ ਨੂੰ ਕਾਬੂ ਕੀਤਾ, ਉਹਨਾਂ ਨੂੰ ਨਾਕਾਮ ਕੀਤਾ। ਉਸ ਦੀਆਂ ਤਸਵੀਰਾਂ ਵੀ ਬਕਾਇਦਾ ਸਾਹਮਣੇ ਆ ਚੁੱਕੀਆਂ ਨੇ, ਜਲਦ ਤੁਹਾਡੀ ਸਕਰੀਨ ਤੇ ਉਹ ਵੀ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕੋਗੇ। ਤਾਂ ਇਨਫੋਰਮੇਸ਼ਨ ਸਟੀਕ ਦਿੱਤੀ ਜਾਏ, ਤੁਹਾਡੇ ਤਾਈਂ ਸਹੀ ਟਾਈਮ ਤੇ ਪਹੁੰਚੇ। ਲਾਈਟਾਂ ਬੁਝਾ ਲਓ ਜਿੱਥੇ ਵੀ ਤੁਸੀਂ ਮੌਜੂਦ ਹੋ, ਖਾਸ ਕਰਕੇ ਬਾਰਡਰ ਇਲਾਕਿਆਂ ਵਾਲੇ, ਤਾਂ ਜੋ ਖਤਰੇ ਤੋਂ ਬਚਿਆ ਜਾ ਸਕੇ। ਅਜਿਹੀਆਂ ਕੋਝੀਆਂ ਚਾਲਾਂ ਚੀਨ ਕਿਸੇ ਟਾਈਮ ਭਾਰਤ ਨਾਲ ਕਰ ਚੁੱਕਿਆ ਤੇ ਹੁਣ ਪਾਕਿਸਤਾਨ ਦੀ ਵੀ ਇਹ ਜਿਹੀ ਹਰਕਤ ਦੇਖਣ ਨੂੰ ਮਿਲ ਰਹੀ ਹੈ। ਤੇ ਇੱਕ ਵਾਰ ਫਿਰ ਤੋਂ ਜਾਣਕਾਰੀ ਦੁਹਰਾ ਦਿੰਨੇ ਆ, ਬਾਰਡਰ ਇਲਾਕਿਆਂ ਦੇ ਵਿੱਚ ਮੁੜ ਤੋਂ ਬਲੈਕਆਊਟ ਦੀ ਹਦਾਇਤ ਹੈ, ਲੋਕ ਕਿਤੇ ਢਿੱਲੇ ਨਾ ਰਹਿ ਜਾਣ। ਪਾਕਿਸਤਾਨ ਨੇ ਸੀਜ਼ਫਾਇਰ ਦੀ ਵਾਇਓਲੇਸ਼ਨ ਕਰ ਦਿੱਤੀ। ਤੁਸੀਂ ਮੈਂ ਕਰਨ ਹਾਂਡਾ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਸਤਰਕ ਹੋ ਜਾਓ, ਸੀਜ਼ ਫਾਇਰ ਸੰਧੀ ਪਾਕਿਸਤਾਨ ਨੇ ਤੋੜ ਦਿੱਤੀ ਹੈ। ਮਹਿਜ਼ ਤਿੰਨ ਘੰਟੇ ਵੀ ਨਹੀਂ ਪਾਕਿਸਤਾਨ ਆਪਣੀ ਜ਼ੁਬਾਨ ਉੱਤੇ ਟਿਕ ਪਾਇਆ। ਜਿਹੜੀ ਸੰਧੀ ਅਮਰੀਕਾ ਕਰਵਾਉਂਦਾ ਹੈ, ਉਹ ਤਿੰਨਾਂ ਘੰਟਿਆਂ ਬਾਅਦ ਐਲਓਸੀ ਉੱਤੇ ਪਹਿਲਾਂ ਹਲਕੀ ਫਾਇਰਿੰਗ ਹੁੰਦੀ ਹੈ, ਜਿਸ ਨੂੰ ਹਾਲਾਂਕਿ ਅਸੀਂ ਸੰਧੀ ਤੋੜਨ ਦਾ ਜਿਹੜਾ ਕੀ ਹੈ ਨਤੀਜਾ ਨਹੀਂ ਮੰਨ ਸਕਦੇ, ਉਸ ਚੋਂ ਕੱਢ ਸਕਦੇ। ਪਰ ਹੁਣ ਡਰੋਨ ਦੇਖੇ ਗਏ ਨੇ ਪੰਜਾਬ ਦੇ ਵਿੱਚ ਵੀ ਤੇ ਰਾਜਸਥਾਨ ਦੇ ਬਾੜਮੇਰ ਤੋਂ ਡਰੋਨਸ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਉਧਰ ਹੀ ਗੱਲ ਕਰੀਏ ਤਾਂ ਖਾਲੜਾ ਦੇ ਖਾਲੜਾ ਥਾਣੇ ਦੇ ਅਧੀਨ ਆਉਂਦਾ ਪਿੰਡ ਦੋਦਾ, ਉੱਥੋਂ ਰਿਪੋਰਟ ਆ ਰਹੀ ਹੈ ਕਿ ਪਾਕਿਸਤਾਨੀ ਡਰੋਨ ਦੇਖਿਆ ਗਿਆ। ਸ਼੍ਰੀਨਗਰ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜਾ ਹੈ ਭਾਰਤ ਦਾ ਐਸ ਚਾਰ ਸੌ, ਉਸ ਨੂੰ ਫਿਰ ਤੋਂ ਵਰਤੋਂ ਦੇ ਵਿੱਚ ਲਿਆਂਦਾ ਗਿਆ ਭਾਰਤੀ ਫੌਜ ਵੱਲੋਂ। ਇਸ ਤੋਂ ਇਲਾਵਾ ਹੋਰ ਕਈ ਥਾਵਾਂ ਉੱਤੇ ਮੁੜ ਤੋਂ ਡਰੋਨ ਐਕਸ਼ਨ ਦੇਖਿਆ ਗਿਆ। ਪੰਜਾਬ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ, ਕਿਉਂਕਿ ਮੁੜ ਤੋਂ ਬਲੈਕ ਆਊਟ ਕਰ ਦਿੱਤਾ ਗਿਆ ਬਾਰਡਰ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ ਵੀ ਆਉਂਦਾ। ਫਾਜ਼ਿਲਕਾ ਬਲੈਕ ਆਊਟ ਕਰ ਦਿੱਤਾ ਗਿਆ, ਫਿਰੋਜ਼ਪੁਰ ਬਲੈਕ ਆਊਟ ਕਰ ਦਿੱਤਾ ਗਿਆ, ਪਠਾਨਕੋਟ ਦੇ ਵਿੱਚ ਬਲੈਕ ਆਊਟ ਹੋਇਆ, ਉਧਰ ਹੀ ਮੁਕਤਸਰ ਦਾ ਵੀ ਜ਼ਿਕਰ ਆ ਰਿਹਾ। ਤਾਂ ਜਿਵੇਂ ਜਿਵੇਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਜਾ ਰਹੇ ਹਾਂ। ਤਾਂ ਲਾਈਟਾਂ ਬੁਝਾ ਲਓ, ਖਤਰਾ ਹੋ ਸਕਦਾ ਹੈ। ਹਾਲਾਂਕਿ ਜੋ ਤਾਜ਼ਾ ਤਸਵੀਰਾਂ ਤੁਹਾਨੂੰ ਆਈਆਂ ਨੇ ਸਾਹਮਣੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੱਖਰੀ ਵੀਡੀਓਜ਼ ਦੇ ਵਿੱਚ, ਪਰ ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ ਬਣਾਈ ਜਾ ਰਹੀ ਹੈ, ਤਾਂ ਕਿ ਛੇਤੀ ਤੁਹਾਡੇ ਤਾਈਂ ਜਾਣਕਾਰੀ ਪਹੁੰਚ ਸਕੇ ਕਿ ਸੀਜ਼ ਫਾਇਰ ਪਾਕਿਸਤਾਨ ਨੇ ਕਥਿਤ ਤੌਰ ਤੇ ਵਾਇਲੇਟ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਉੱਤੇ ਹਮਲਿਆਂ ਦੀ ਗੱਲ ਆ ਰਹੀ ਹੈ ਤੇ ਐਲਓਸੀ ਉੱਤੇ ਫਾਇਰਿੰਗ ਦੀ ਗੱਲ ਆ ਰਹੀ ਹੈ। ਇਸ ਤੋਂ ਇਲਾਵਾ ਡਰੋਨਸ ਵੀ ਫਿਰ ਤੋਂ ਦੇਖੇ ਗਏ ਨੇ। ਕਸ਼ਮੀਰ ਦੀ ਗੱਲ ਕਰ ਲਈਏ ਤਾਂ ਉੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਡਰੋਨਸ ਦੇਖੇ ਗਏ ਨੇ। ਪੰਜਾਬ ਦੇ ਵਿੱਚ ਵੀ ਜ਼ਿਕਰ ਆ ਰਿਹਾ ਤੇ ਰਾਜਸਥਾਨ ਦੇ ਬਾੜਮੇਰ ਦੇ ਵਿੱਚ ਵੀ ਪਾਕਿਸਤਾਨੀ ਡਰੋਨ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਬਲੈਕਆਊਟ ਫਿਰੋਜ਼ਪੁਰ, ਮੁਕਤਸਰ ਤੇ ਨਾਲ ਦੀ ਨਾਲ ਫਾਜ਼ਿਲਕਾ ਦੇ ਵਿੱਚ ਕਰ ਦਿੱਤਾ ਗਿਆ। ਤੇ ਉਧਰ ਹੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਮਲਾ ਜਿਹੜਾ ਹੋਇਆ, ਉਹ ਇੱਕ ਪਾਕਿਸਤਾਨ ਵੱਲੋਂ ਕੀਤਾ ਗਿਆ ਹਮਲਾ, ਜੋ ਕਿ ਅਖਨੂਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਡਰੋਨ ਚਲਾਏ ਗਏ। ਸ਼੍ਰੀਨਗਰ ਦੇ ਅਖਨੂਰ ਦੇ ਵਿੱਚ, ਜਿੱਥੇ ਏਅਰ ਡਿਫੈਂਸ ਸਿਸਟਮ ਮੁੜ ਤੋਂ ਐਕਟਿਵ ਕਰ ਦਿੱਤਾ ਗਿਆ ਤੇ ਡਰੋਨਸ ਨੂੰ ਨਾਕਾਮ ਕੀਤਾ ਜਾ ਰਿਹਾ। ਤਾਂ ਲਗਾਤਾਰ ਚਰਚਾ ਛਿੜੀ ਹੋਈ ਸੀ ਕਿ ਹੁਣ ਸੀਜ਼ਫਾਇਰ ਹੋ ਗਿਆ, ਲੋਕਾਂ ਨੇ ਹੱਲੇ ਰਾਹਤ ਦੀ ਸਾਹ ਲਈ ਹੀ ਸੀ ਕਿ ਉਸ ਤੋਂ ਬਾਅਦ ਫਿਰ ਹੁਣ ਊਧਮਪੁਰ, ਖਾਸ ਤੌਰ ਤੇ ਜੰਮੂ ਦੇ ਊਧਮਪੁਰ ਦੇ ਵਿੱਚ ਡਰੋਨਸ ਨਸ਼ਟ ਕੀਤੇ ਗਏ ਨੇ। ਫਿਰ ਤੋਂ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਡਰੋਨਸ ਨੂੰ ਕਾਬੂ ਕੀਤਾ, ਉਹਨਾਂ ਨੂੰ ਨਾਕਾਮ ਕੀਤਾ। ਉਸ ਦੀਆਂ ਤਸਵੀਰਾਂ ਵੀ ਬਕਾਇਦਾ ਸਾਹਮਣੇ ਆ ਚੁੱਕੀਆਂ ਨੇ, ਜਲਦ ਤੁਹਾਡੀ ਸਕਰੀਨ ਤੇ ਉਹ ਵੀ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕੋਗੇ। ਤਾਂ ਇਨਫੋਰਮੇਸ਼ਨ ਸਟੀਕ ਦਿੱਤੀ ਜਾਏ, ਤੁਹਾਡੇ ਤਾਈਂ ਸਹੀ ਟਾਈਮ ਤੇ ਪਹੁੰਚੇ। ਲਾਈਟਾਂ ਬੁਝਾ ਲਓ ਜਿੱਥੇ ਵੀ ਤੁਸੀਂ ਮੌਜੂਦ ਹੋ, ਖਾਸ ਕਰਕੇ ਬਾਰਡਰ ਇਲਾਕਿਆਂ ਵਾਲੇ, ਤਾਂ ਜੋ ਖਤਰੇ ਤੋਂ ਬਚਿਆ ਜਾ ਸਕੇ। ਅਜਿਹੀਆਂ ਕੋਝੀਆਂ ਚਾਲਾਂ ਚੀਨ ਕਿਸੇ ਟਾਈਮ ਭਾਰਤ ਨਾਲ ਕਰ ਚੁੱਕਿਆ ਤੇ ਹੁਣ ਪਾਕਿਸਤਾਨ ਦੀ ਵੀ ਇਹ ਜਿਹੀ ਹਰਕਤ ਦੇਖਣ ਨੂੰ ਮਿਲ ਰਹੀ ਹੈ। ਤਾਂ ਇੱਕ ਵਾਰ ਫਿਰ ਤੋਂ ਜਾਣਕਾਰੀ ਦੁਹਰਾ ਦਿੰਨੇ ਆ, ਬਾਰਡਰ ਇਲਾਕਿਆਂ ਦੇ ਵਿੱਚ ਮੁੜ ਤੋਂ ਬਲੈਕਆਊਟ ਦੀ ਹਦਾਇਤ ਹੈ, ਲੋਕ ਕਿਤੇ ਢਿੱਲੇ ਨਾ ਰਹਿ ਜਾਣ। ਪਾਕਿਸਤਾਨ ਨੇ ਸੀਜ਼ਫਾਇਰ ਦੀ ਵਾਇਲੇਸ਼ਨ ਕਰ ਦਿੱਤੀ। ਤੁਸੀਂ ਮੈਂ ਕਰਨ ਹਾਂਡਾ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਸਤਰਕ ਹੋ ਜਾਓ, ਸੀਜ਼ ਫਾਇਰ ਸੰਧੀ ਪਾਕਿਸਤਾਨ ਨੇ ਤੋੜ ਦਿੱਤੀ ਹੈ। ਮਹਿਜ਼ ਤਿੰਨ ਘੰਟੇ ਵੀ ਨਹੀਂ ਪਾਕਿਸਤਾਨ ਆਪਣੀ ਜ਼ੁਬਾਨ ਉੱਤੇ ਟਿਕ ਪਾਇਆ। ਜਿਹੜੀ ਸੰਧੀ ਅਮਰੀਕਾ ਕਰਵਾਉਂਦਾ ਹੈ, ਉਹ ਤਿੰਨਾਂ ਘੰਟਿਆਂ ਬਾਅਦ ਐਲਓਸੀ ਉੱਤੇ ਪਹਿਲਾਂ ਹਲਕੀ ਫਾਇਰਿੰਗ ਹੁੰਦੀ ਹੈ, ਜਿਸ ਨੂੰ ਹਾਲਾਂਕਿ ਅਸੀਂ ਸੰਧੀ ਤੋੜਨ ਦਾ ਜਿਹੜਾ ਕੀ ਹੈ ਨਤੀਜਾ ਨਹੀਂ ਮੰਨ ਸਕਦੇ, ਉਸ ਚੋਂ ਕੱਢ ਸਕਦੇ। ਪਰ ਹੁਣ ਡਰੋਨ ਦੇਖੇ ਗਏ ਨੇ ਪੰਜਾਬ ਦੇ ਵਿੱਚ ਵੀ ਤੇ ਰਾਜਸਥਾਨ ਦੇ ਬਾੜਮੇਰ ਤੋਂ ਡਰੋਨਸ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਉਧਰ ਹੀ ਗੱਲ ਕਰੀਏ ਤਾਂ ਖਾਲੜਾ ਦੇ ਖਾਲੜਾ ਥਾਣੇ ਦੇ ਅਧੀਨ ਆਉਂਦਾ ਪਿੰਡ ਦੋਦਾ, ਉੱਥੋਂ ਰਿਪੋਰਟ ਆ ਰਹੀ ਹੈ ਕਿ ਪਾਕਿਸਤਾਨੀ ਡਰੋਨ ਦੇਖਿਆ ਗਿਆ। ਸ਼੍ਰੀਨਗਰ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜਾ ਹੈ ਭਾਰਤ ਦਾ ਐਸ ਚਾਰ ਸੌ, ਉਸ ਨੂੰ ਫਿਰ ਤੋਂ ਵਰਤੋਂ ਦੇ ਵਿੱਚ ਲਿਆਂਦਾ ਗਿਆ ਭਾਰਤੀ ਫੌਜ ਵੱਲੋਂ। ਇਸ ਤੋਂ ਇਲਾਵਾ ਹੋਰ ਕਈ ਥਾਵਾਂ ਉੱਤੇ ਮੁੜ ਤੋਂ ਡਰੋਨ ਐਕਸ਼ਨ ਦੇਖਿਆ ਗਿਆ। ਪੰਜਾਬ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ, ਕਿਉਂਕਿ ਮੁੜ ਤੋਂ ਬਲੈਕ ਆਊਟ ਕਰ ਦਿੱਤਾ ਗਿਆ ਬਾਰਡਰ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ ਵੀ ਆਉਂਦਾ, ਫਾਜ਼ਿਲਕਾ ਬਲੈਕ ਆਊਟ ਕਰ ਦਿੱਤਾ ਗਿਆ, ਫਿਰੋਜ਼ਪੁਰ ਬਲੈਕ ਆਊਟ ਕਰ ਦਿੱਤਾ ਗਿਆ, ਪਠਾਨਕੋਟ ਦੇ ਵਿੱਚ ਬਲੈਕ ਆਊਟ ਹੋਇਆ, ਉਧਰ ਹੀ ਮੁਕਤਸਰ ਦਾ ਵੀ ਜ਼ਿਕਰ ਆ ਰਿਹਾ। ਤਾਂ ਜਿਵੇਂ ਜਿਵੇਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਜਾ ਰਹੇ ਹਾਂ। ਤਾਂ ਲਾਈਟਾਂ ਬੁਝਾ ਲਓ, ਖਤਰਾ ਹੋ ਸਕਦਾ ਹੈ। ਹਾਲਾਂਕਿ ਜੋ ਤਾਜ਼ਾ ਤਸਵੀਰਾਂ ਤੁਹਾਨੂੰ ਆਈਆਂ ਨੇ ਸਾਹਮਣੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੱਖਰੀ ਵੀਡੀਓਜ਼ ਦੇ ਵਿੱਚ, ਪਰ ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ ਬਣਾਈ ਜਾ ਰਹੀ ਹੈ, ਤਾਂ ਕਿ ਛੇਤੀ ਤੁਹਾਡੇ ਤਾਈਂ ਜਾਣਕਾਰੀ ਪਹੁੰਚ ਸਕੇ ਕਿ ਸੀਜ਼ ਫਾਇਰ ਪਾਕਿਸਤਾਨ ਨੇ ਕਥਿਤ ਤੌਰ ਤੇ ਵਾਇਲੇਟ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਉੱਤੇ ਹਮਲਿਆਂ ਦੀ ਗੱਲ ਆ ਰਹੀ ਹੈ ਤੇ ਐਲਓਸੀ ਉੱਤੇ ਫਾਇਰਿੰਗ ਦੀ ਗੱਲ ਆ ਰਹੀ ਹੈ। ਇਸ ਤੋਂ ਇਲਾਵਾ ਡਰੋਨਸ ਵੀ ਫਿਰ ਤੋਂ ਦੇਖੇ ਗਏ ਨੇ। ਕਸ਼ਮੀਰ ਦੀ ਗੱਲ ਕਰ ਲਈਏ ਤਾਂ ਉੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਡਰੋਨਸ ਦੇਖੇ ਗਏ ਨੇ। ਪੰਜਾਬ ਦੇ ਵਿੱਚ ਵੀ ਜ਼ਿਕਰ ਆ ਰਿਹਾ ਤੇ ਰਾਜਸਥਾਨ ਦੇ ਬਾੜਮੇਰ ਦੇ ਵਿੱਚ ਵੀ ਪਾਕਿਸਤਾਨੀ ਡਰੋਨ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਬਲੈਕਆਊਟ ਫਿਰੋਜ਼ਪੁਰ, ਮੁਕਤਸਰ ਤੇ ਨਾਲ ਦੀ ਨਾਲ ਫਾਜ਼ਿਲਕਾ ਦੇ ਵਿੱਚ ਕਰ ਦਿੱਤਾ ਗਿਆ। ਤੇ ਉਧਰ ਹੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਮਲਾ ਜਿਹੜਾ ਹੋਇਆ, ਉਹ ਇੱਕ ਪਾਕਿਸਤਾਨ ਵੱਲੋਂ ਕੀਤਾ ਗਿਆ ਹਮਲਾ, ਜੋ ਕਿ ਅਖਨੂਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਡਰੋਨ ਚਲਾਏ ਗਏ। ਸ਼੍ਰੀਨਗਰ ਦੇ ਅਖਨੂਰ ਦੇ ਵਿੱਚ, ਜਿੱਥੇ ਏਅਰ ਡਿਫੈਂਸ ਸਿਸਟਮ ਮੁੜ ਤੋਂ ਐਕਟਿਵ ਕਰ ਦਿੱਤਾ ਗਿਆ ਤੇ ਡਰੋਨਸ ਨੂੰ ਨਾਕਾਮ ਕੀਤਾ ਜਾ ਰਿਹਾ। ਤਾਂ ਲਗਾਤਾਰ ਚਰਚਾ ਛਿੜੀ ਹੋਈ ਸੀ ਕਿ ਹੁਣ ਸੀਜ਼ਫਾਇਰ ਹੋ ਗਿਆ, ਲੋਕਾਂ ਨੇ ਹੱਲੇ ਰਾਹਤ ਦੀ ਸਾਹ ਲਈ ਹੀ ਸੀ ਕਿ ਉਸ ਤੋਂ ਬਾਅਦ ਫਿਰ ਹੁਣ ਊਧਮਪੁਰ, ਖਾਸ ਤੌਰ ਤੇ ਜੰਮੂ ਦੇ ਊਧਮਪੁਰ ਦੇ ਵਿੱਚ ਡਰੋਨਸ ਨਸ਼ਟ ਕੀਤੇ ਗਏ ਨੇ। ਫਿਰ ਤੋਂ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਡਰੋਨਸ ਨੂੰ ਕਾਬੂ ਕੀਤਾ, ਉਹਨਾਂ ਨੂੰ ਨਾਕਾਮ ਕੀਤਾ। ਉਸ ਦੀਆਂ ਤਸਵੀਰਾਂ ਵੀ ਬਕਾਇਦਾ ਸਾਹਮਣੇ ਆ ਚੁੱਕੀਆਂ ਨੇ, ਜਲਦ ਤੁਹਾਡੀ ਸਕਰੀਨ ਤੇ ਉਹ ਵੀ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕੋਗੇ। ਤਾਂ ਇਨਫੋਰਮੇਸ਼ਨ ਸਟੀਕ ਦਿੱਤੀ ਜਾਏ, ਤੁਹਾਡੇ ਤਾਈਂ ਸਹੀ ਟਾਈਮ ਤੇ ਪਹੁੰਚੇ। ਲਾਈਟਾਂ ਬੁਝਾ ਲਓ ਜਿੱਥੇ ਵੀ ਤੁਸੀਂ ਮੌਜੂਦ ਹੋ, ਖਾਸ ਕਰਕੇ ਬਾਰਡਰ ਇਲਾਕਿਆਂ ਵਾਲੇ, ਤਾਂ ਜੋ ਖਤਰੇ ਤੋਂ ਬਚਿਆ ਜਾ ਸਕੇ। ਅਜਿਹੀਆਂ ਕੋਝੀਆਂ ਚਾਲਾਂ ਚੀਨ ਕਿਸੇ ਟਾਈਮ ਭਾਰਤ ਨਾਲ ਕਰ ਚੁੱਕਿਆ ਤੇ ਹੁਣ ਪਾਕਿਸਤਾਨ ਦੀ ਵੀ ਇਹ ਜੀ ਹਰਕਤ ਦੇਖਣ ਨੂੰ ਮਿਲ ਰਹੀ ਹੈ। ਤੇ ਇੱਕ ਵਾਰ ਫਿਰ ਤੋਂ ਜਾਣਕਾਰੀ ਦੁਹਰਾ ਦਿੰਨੇ ਆ, ਬਾਰਡਰ ਇਲਾਕਿਆਂ ਦੇ ਵਿੱਚ ਮੁੜ ਤੋਂ ਬਲੈਕਆਊਟ ਦੀ ਹਦਾਇਤ ਹੈ, ਲੋਕ ਕਿਤੇ ਢਿੱਲੇ ਨਾ ਰਹਿ ਜਾਣ। ਪਾਕਿਸਤਾਨ ਨੇ ਸੀਜ਼ਫਾਇਰ ਦੀ ਵਾਇਲੇਸ਼ਨ ਕਰ ਦਿੱਤੀ। ਤੁਸੀਂ ਮੈਂ ਕਰਨ ਹਾਂਡਾ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਸਤਰਕ ਹੋ ਜਾਓ, ਸੀਜ਼ ਫਾਇਰ ਸੰਧੀ ਪਾਕਿਸਤਾਨ ਨੇ ਤੋੜ ਦਿੱਤੀ ਹੈ। ਮਹਿਜ਼ ਤਿੰਨ ਘੰਟੇ ਵੀ ਨਹੀਂ ਪਾਕਿਸਤਾਨ ਆਪਣੀ ਜ਼ੁਬਾਨ ਉੱਤੇ ਟਿਕ ਪਾਇਆ। ਜਿਹੜੀ ਸੰਧੀ ਅਮਰੀਕਾ ਕਰਵਾਉਂਦਾ ਹੈ, ਉਹ ਤਿੰਨਾਂ ਘੰਟਿਆਂ ਬਾਅਦ ਐਲਓਸੀ ਉੱਤੇ ਪਹਿਲਾਂ ਹਲਕੀ ਫਾਇਰਿੰਗ ਹੁੰਦੀ ਹੈ, ਜਿਸ ਨੂੰ ਹਾਲਾਂਕਿ ਅਸੀਂ ਸੰਧੀ ਤੋੜਨ ਦਾ ਜਿਹੜਾ ਕੀ ਹੈ ਨਤੀਜਾ ਨਹੀਂ ਮੰਨ ਸਕਦੇ, ਉਸ ਚੋਂ ਕੱਢ ਸਕਦੇ। ਪਰ ਹੁਣ ਡਰੋਨ ਦੇਖੇ ਗਏ ਨੇ ਪੰਜਾਬ ਦੇ ਵਿੱਚ ਵੀ ਤੇ ਰਾਜਸਥਾਨ ਦੇ ਬਾੜਮੇਰ ਤੋਂ ਡਰੋਨਸ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਉਧਰ ਹੀ ਗੱਲ ਕਰੀਏ ਤਾਂ ਖਾਲੜਾ ਦੇ ਖਾਲੜਾ ਥਾਣੇ ਦੇ ਅਧੀਨ ਆਉਂਦਾ ਪਿੰਡ ਦੋਦਾ, ਉੱਥੋਂ ਰਿਪੋਰਟ ਆ ਰਹੀ ਹੈ ਕਿ ਪਾਕਿਸਤਾਨੀ ਡਰੋਨ ਦੇਖਿਆ ਗਿਆ। ਸ਼੍ਰੀਨਗਰ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜਾ ਹੈ ਭਾਰਤ ਦਾ ਐਸ ਚਾਰ ਸੌ, ਉਸ ਨੂੰ ਫਿਰ ਤੋਂ ਵਰਤੋਂ ਦੇ ਵਿੱਚ ਲਿਆਂਦਾ ਗਿਆ ਭਾਰਤੀ ਫੌਜ ਵੱਲੋਂ। ਇਸ ਤੋਂ ਇਲਾਵਾ ਹੋਰ ਕਈ ਥਾਵਾਂ ਉੱਤੇ ਮੁੜ ਤੋਂ ਡਰੋਨ ਐਕਸ਼ਨ ਦੇਖਿਆ ਗਿਆ। ਪੰਜਾਬ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ, ਕਿਉਂਕਿ ਮੁੜ ਤੋਂ ਬਲੈਕ ਆਊਟ ਕਰ ਦਿੱਤਾ ਗਿਆ ਬਾਰਡਰ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ ਵੀ ਆਉਂਦਾ, ਫਾਜ਼ਿਲਕਾ ਬਲੈਕ ਆਊਟ ਕਰ ਦਿੱਤਾ ਗਿਆ, ਫਿਰੋਜ਼ਪੁਰ ਬਲੈਕ ਆਊਟ ਕਰ ਦਿੱਤਾ ਗਿਆ, ਪਠਾਨਕੋਟ ਦੇ ਵਿੱਚ ਬਲੈਕ ਆਊਟ ਹੋਇਆ, ਉਧਰ ਹੀ ਮੁਕਤਸਰ ਦਾ ਵੀ ਜ਼ਿਕਰ ਆ ਰਿਹਾ। ਤਾਂ ਜਿਵੇਂ ਜਿਵੇਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਜਾ ਰਹੇ ਹਾਂ। ਤਾਂ ਲਾਈਟਾਂ ਬੁਝਾ ਲਓ, ਖਤਰਾ ਹੋ ਸਕਦਾ ਹੈ। ਹਾਲਾਂਕਿ ਜੋ ਤਾਜ਼ਾ ਤਸਵੀਰਾਂ ਤੁਹਾਨੂੰ ਆਈਆਂ ਨੇ ਸਾਹਮਣੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੱਖਰੀ ਵੀਡੀਓਜ਼ ਦੇ ਵਿੱਚ, ਪਰ ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ ਬਣਾਈ ਜਾ ਰਹੀ ਹੈ, ਤਾਂ ਕਿ ਛੇਤੀ ਤੁਹਾਡੇ ਤਾਈਂ ਜਾਣਕਾਰੀ ਪਹੁੰਚ ਸਕੇ ਕਿ ਸੀਜ਼ ਫਾਇਰ ਪਾਕਿਸਤਾਨ ਨੇ ਕਥਿਤ ਤੌਰ ਤੇ ਵਾਇਲੇਟ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਉੱਤੇ ਹਮਲਿਆਂ ਦੀ ਗੱਲ ਆ ਰਹੀ ਹੈ ਤੇ ਐਲਓਸੀ ਉੱਤੇ ਫਾਇਰਿੰਗ ਦੀ ਗੱਲ ਆ ਰਹੀ ਹੈ। ਇਸ ਤੋਂ ਇਲਾਵਾ ਡਰੋਨਸ ਵੀ ਫਿਰ ਤੋਂ ਦੇਖੇ ਗਏ ਨੇ। ਕਸ਼ਮੀਰ ਦੀ ਗੱਲ ਕਰ ਲਈਏ ਤਾਂ ਉੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਡਰੋਨਸ ਦੇਖੇ ਗਏ ਨੇ। ਪੰਜਾਬ ਦੇ ਵਿੱਚ ਵੀ ਜ਼ਿਕਰ ਆ ਰਿਹਾ ਤੇ ਰਾਜਸਥਾਨ ਦੇ ਬਾੜਮੇਰ ਦੇ ਵਿੱਚ ਵੀ ਪਾਕਿਸਤਾਨੀ ਡਰੋਨ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਬਲੈਕਆਊਟ ਫਿਰੋਜ਼ਪੁਰ, ਮੁਕਤਸਰ ਤੇ ਨਾਲ ਦੀ ਨਾਲ ਫਾਜ਼ਿਲਕਾ ਦੇ ਵਿੱਚ ਕਰ ਦਿੱਤਾ ਗਿਆ। ਤੇ ਉਧਰ ਹੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਮਲਾ ਜਿਹੜਾ ਹੋਇਆ, ਉਹ ਇੱਕ ਪਾਕਿਸਤਾਨ ਵੱਲੋਂ ਕੀਤਾ ਗਿਆ ਹਮਲਾ, ਜੋ ਕਿ ਅਖਨੂਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਡਰੋਨ ਚਲਾਏ ਗਏ। ਸ਼੍ਰੀਨਗਰ ਦੇ ਅਖਨੂਰ ਦੇ ਵਿੱਚ, ਜਿੱਥੇ ਏਅਰ ਡਿਫੈਂਸ ਸਿਸਟਮ ਮੁੜ ਤੋਂ ਐਕਟਿਵ ਕਰ ਦਿੱਤਾ ਗਿਆ ਤੇ ਡਰੋਨਸ ਨੂੰ ਨਾਕਾਮ ਕੀਤਾ ਜਾ ਰਿਹਾ। ਤਾਂ ਲਗਾਤਾਰ ਚਰਚਾ ਛਿੜੀ ਹੋਈ ਸੀ ਕਿ ਹੁਣ ਸੀਜ਼ਫਾਇਰ ਹੋ ਗਿਆ, ਲੋਕਾਂ ਨੇ ਹਲੇ ਰਾਹਤ ਦੀ ਸਾਹ ਲਈ ਹੀ ਸੀ ਕਿ ਉਸ ਤੋਂ ਬਾਅਦ ਫਿਰ ਹੁਣ ਊਧਮਪੁਰ, ਖਾਸ ਤੌਰ ਤੇ ਜੰਮੂ ਦੇ ਊਧਮਪੁਰ ਦੇ ਵਿੱਚ ਡਰੋਨਸ ਨਸ਼ਟ ਕੀਤੇ ਗਏ ਨੇ। ਫਿਰ ਤੋਂ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਡਰੋਨਸ ਨੂੰ ਕਾਬੂ ਕੀਤਾ, ਉਹਨਾਂ ਨੂੰ ਨਾਕਾਮ ਕੀਤਾ। ਉਸ ਦੀਆਂ ਤਸਵੀਰਾਂ ਵੀ ਬਕਾਇਦਾ ਸਾਹਮਣੇ ਆ ਚੁੱਕੀਆਂ ਨੇ, ਜਲਦ ਤੁਹਾਡੀ ਸਕਰੀਨ ਤੇ ਉਹ ਵੀ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕੋਗੇ। ਤਾਂ ਇਨਫੋਰਮੇਸ਼ਨ ਸਟੀਕ ਦਿੱਤੀ ਜਾਏ, ਤੁਹਾਡੇ ਤਾਈਂ ਸਹੀ ਟਾਈਮ ਤੇ ਪਹੁੰਚੇ। ਲਾਈਟਾਂ ਬੁਝਾ ਲਓ ਜਿੱਥੇ ਵੀ ਤੁਸੀਂ ਮੌਜੂਦ ਹੋ, ਖਾਸ ਕਰਕੇ ਬਾਰਡਰ ਇਲਾਕਿਆਂ ਵਾਲੇ, ਤਾਂ ਜੋ ਖਤਰੇ ਤੋਂ ਬਚਿਆ ਜਾ ਸਕੇ। ਅਜਿਹੀਆਂ ਕੋਝੀਆਂ ਚਾਲਾਂ ਚੀਨ ਕਿਸੇ ਟਾਈਮ ਭਾਰਤ ਨਾਲ ਕਰ ਚੁੱਕਿਆ ਤੇ ਹੁਣ ਪਾਕਿਸਤਾਨ ਦੀ ਵੀ ਇਹ ਜੀ ਹਰਕਤ ਦੇਖਣ ਨੂੰ ਮਿਲ ਰਹੀ ਹੈ। ਤੇ ਇੱਕ ਵਾਰ ਫਿਰ ਤੋਂ ਜਾਣਕਾਰੀ ਦੁਹਰਾ ਦਿੰਨੇ ਆ, ਬਾਰਡਰ ਇਲਾਕਿਆਂ ਦੇ ਵਿੱਚ ਮੁੜ ਤੋਂ ਬਲੈਕਆਊਟ ਦੀ ਹਦਾਇਤ ਹੈ, ਲੋਕ ਕਿਤੇ ਢਿੱਲੇ ਨਾ ਰਹਿ ਜਾਣ। ਪਾਕਿਸਤਾਨ ਨੇ ਸੀਜ਼ਫਾਇਰ ਦੀ ਵਾਇਲੇਸ਼ਨ ਕਰ ਦਿੱਤੀ।